ਟੈਂ ਟੈਂ ਟੈਂ। ਮੋਢੇ ਤੋਂ ਦੀ ਚਿਲਕਦਾ ਹੋਇਆ ਸੂਰਜ ਤੇ ਟਰੈਕਟਰ ਦੀ ਵਿਚਾਲੇ ਵਾਲੀ ਸੀਟ ਤੇ ਬੈਠਾ ਹੋਇਆ ਭਾਈ ਨੌਜਵਾਨ ਛੱਤੂ। ਤੇ ਅੱਜ ਨੌਜਵਾਨ ਦੇ ਤੂੜੀ ਬਣਦੀ ਆ ਤੇ ਵਧਾਈਆਂ ਭਾਈ ਤੈਨੂੰ ਤੂੜੀ ਬਣਨ ਦੀਆਂ। ਤੇ
ਮਸਾਂ ਹੀ ਆਏ ਹੋ ਭਰਾਵਾ, ਔਖੇ ਸੌਖੇ ਹੋ ਕੇ ਤੁਸੀਂ।
ਕਈ ਦਿਨਾਂ ਦਾ ਗੇੜੇ ਜਿਹਾ ਮਾਰੀ ਜਾਂਦਾ ਸੀਗਾ, ਗੁੱਸਾ ਗਿਲਾ ਕਰੀ ਜਾਂਦਾ ਸੀਗਾ, ਕਹਿੰਦਾ ਮੇਰੀ ਤੂੜੀ ਨਹੀਂ ਬਣਾਉਂਦੇ। ਮੈਂ ਕਿਹਾ ਜੀ ਤੂੜੀਆਂ ਵਿਚਾਲੇ ਰੁਲੀਆਂ ਫਿਰਦੀਆਂ ਆਪਦੀਆਂ, ਤੇ ਅੱਜ ਵੀ ਫਿਰ ਆਪਦਾ ਕੰਮ ਉਹ ਵਿਚਾਲੇ ਛੱਡ ਕੇ ਤੇ ਇਹਦੀ ਤੂੜੀ ਬਣਾਉਣੇ। ਅੱਜ ਦਾ ਦਿਨ ਹੀ ਇੱਥੇ ਲਾਉਣਾ, ਕੱਲ੍ਹ ਨੂੰ ਫਿਰ ਉਹ ਜਾਣਗੇ ਫੱਤੇ ਪ੍ਰਾਹੁਣਾ ਸਾਹਿਬ ਕੋਲੇ, ਤੇ ਉੱਥੇ ਉਹਨਾਂ ਦਾ ਕੰਮ ਵੀ ਚੜਿਆ ਪਿਆ, ਰੌਣੀਆਂ ਰੱਪੇ ਕਰਨੇ ਹੈਗੇ ਬਾਰੀਆਂ ਨੇ। ਸਹੀ ਹੈ ਨਾ?
ਅੱਜ ਇੱਥੇ ਤਾਂ ਨਿਬੜੀ ਜਾਊ ਸਾਰੀ ਮੈਨੂੰ ਲੱਗਦਾ।
ਜੇ ਨਿਬੜ ਜਾਏ ਤਾਂ ਚੰਗੀ ਗੱਲ ਆ, ਤਾਂ ਹੀ ਚੱਲ। ਤੈਨੂੰ ਬੰਦੇ ਮਿਲ ਗਏ?
ਬੰਦੇ ਤਾਂ ਮਿਲ ਗਏ।
ਕੀ ਰੇਟ ਕਰਿਆ?
ਪਤਾ ਹੀ ਨਹੀਂ, ਮੈਂ ਕਿਹੜਾ ਆਖਿਆ ਕੁਛ ਉਹਨਾਂ ਨੂੰ।
ਕੱਲ ਬਾਈ ਆਪਾਂ ਅੰਦਰ ਤੂੜੀ ਪਵਾਈ ਸੀ ਆ ਪੰਜ ਕੁ ਟਰਾਲੀਆਂ, ਤੇ ਬੰਦੇ ਮੌਕੇ ਤੇ ਮਿਲ ਗਏ ਸੀਗੇ। ਕਿਸੇ ਦੀ ਮਸ਼ੀਨ ਖੜ ਗਈ ਸੀਗੀ ਤੇ ਉਹਨਾਂ ਨਾਲ ਆਪਾਂ ਕਰਿਆ ਸੀ 300 ਤੇ 30 ਰੁਪਈਆਂ ਦਾ ਰੇਟ ਟਰਾਲੀ ਦਾ।
ਇੱਕ ਟਰਾਲੀ ਦਾ।
ਹਾਂ, ਤੇ 350 ਮੰਗਦੇ ਹੁੰਦੇ ਆ ਤੇ ਬਾਕੀ ਵਾਧਾ ਘਾਟਾ ਭਰੱਪੇ ਤੌਰ ਤੇ ਚੱਲ ਜਾਂਦਾ। ਤੇ ਚੱਲ ਮੈਂ ਪ੍ਰਸ਼ਾਦਾ ਪਾਣੀ ਛਕ ਕੇ ਆ ਗਿਆ ਉੱਥੇ, ਠੀਕ ਹੈ। ਪੱਲੀ ਤੇ ਗੱਟੇ ਲੈ ਜੀ ਨਾਲ, ਮੁੜ ਕੇ ਇਹ ਨਾ ਆਖੀਂ ਮੇਰੀ ਕਣਕ ਡੁੱਲਦੀ ਫਿਰਦੀ ਆ। ਜਾਲੇ ਤਾਂ ਲਾਹ ਦਿੰਦਾ ਪਤੰਦਰਾ, ਐ ਨਹੀਂ ਲੱਗਦੇ। ਚੱਲ ਆਹ ਸਿਸਟਮ ਜਿਹਾ ਲਿਆਂਦਾ ਸੀਗਾ ਪ੍ਰਾਹੁਣੇ ਕੋਲੋਂ ਚੱਕ ਕੇ, ਤੇ ਖੁੱਲੇ ਥਾਂ ਵਾਸਤੇ ਠੀਕ ਹੈ ਇਹ, ਟਰੈਕਟਰ ਦੇ ਮਗਰਲੇ ਪਾਸੇ ਪੈਂਦਾ ਗਾ। ਤੇ ਇੱਥੇ ਆਪਣੇ ਕੰਮ ਲੋਟ ਜਿਹਾ ਨਹੀਂ ਇਹਦੇ ਚ, ਸਾਹਮਣੇ ਤੂੜੀ ਵਾਲੇ ਬਰਾਂਡੇ 'ਚ, ਤੇ ਤਾਹਾਂ ਲੱਗ ਜਾਂਦਾ ਸੀ ਉੱਚਾ ਵਾਧਾ ਕੰਮ, ਤਾਹਾਂ ਲੱਗੂ ਲੱਗੂ ਕਰਦਾ ਸੀਗਾ। ਚੱਲ ਚੱਲ ਚੱਲ, ਮੋੜ ਦੇ, ਸੜਕ ਤੇ ਚੜਾ ਕੇ ਮੋੜੇਗਾ। ਚੱਲ ਚੱਲ ਚੱਲ, ਦਬੱਲੀ ਚੱਲ, ਟਰਾਲੀ ਭਰਨ ਵਾਲੀ ਆ। ਠੀਕ ਹੈ, ਚੰਗਾ, ਆਉਣਾ ਮੈਂ ਮਗਰ ਹੀ ਤੇਰੇ। ਹਾਂ, ਕੰਮ ਵੱਧ ਆ, ਟਾਈਮ ਘੱਟ ਆ, ਤਾਂ ਕਰਕੇ ਨੌਜਵਾਨ ਚਲੇ ਗਏ ਆ। ਹਾਂ, ਸਮਾਂ ਤਾਂ ਫਿਲਹਾਲ 7:45 ਵਜੇ ਦੀ ਹੋਇਆ। ਹੁਣੇ ਹੁਣੇ gym ਦੀ ਡਿਊਟੀ ਤੋਂ ਵਾਪਸ ਹੀ ਆਈ ਜਾਂਦਾ ਸੀਗਾ ਹਲੇ ਕਿ ਛੱਤੂ ਖੜਾ ਦੇਖ ਕੇ ਬਾਹਰ ਕੇ ਆਪਣੀ 2 ਮਿੰਟ ਗੱਲਬਾਤ ਸ਼ੁਰੂ ਕਰ ਲਈ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਵਲੌਗ 'ਚ। ਅੱਜ 12 ਵਿਸਾਖ, 24 ਅਪ੍ਰੈਲ ਸਾਲ 2024 ਤੇ ਬੁੱਧਵਾਰ ਦਾ ਦਿਨ। ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆ। ਤੇ ਚੋਬਰ ਚਲੇ ਗਏ ਆ ਗੱਡੀ ਲੈ ਕੇ। ਕਰਤਾ ਉਹ ਕੰਮ ਸ਼ੁਰੂ, ਬਸ ਇਸ ਵੇਲੇ ਚਲਾ ਲੈਣੇ ਹੁੰਦੇ ਆ। ਸੁਬਾਹ ਵਾਲੀ ਇੱਕ ਅੱਧੀ ਟਰਾਲੀ ਥੋੜ੍ਹੀ ਜਿਹੀ ਬਸ ਮੱਠਾ ਚੱਲਦਾ ਕੰਮ, ਤੇ ਵੈਸੇ ਲਾਂਗੇ ਹੁਣ ਤਾਂ ਸੁੱਕੇ ਪਏ ਆ, ਕੰਮ ਚੜ੍ਹਿਆ ਪਿਆ ਪੂਰਾ, ਤਾਂ ਕਰਕੇ ਚੱਲੀ ਜਾਂਦੇ। ਤੇ ਰਾਤ ਵੀ ਅਸੀਂ ਚੈੱਕ, ਢੋਲ ਫੇਰ ਹੱਲਣ ਲੱਗ ਗਿਆ, ਢੋਲੀਆਂ ਵੀ ਖਾਲੀ। ਤੇ ਰਾਤ 10 ਵਜੇ ਮਸ਼ੀਨ ਬੰਦ ਕਰੀ ਸੀਗੀ ਤੇ ਉਦੋਂ ਬਸ ਲੋਡ ਜਿਹਾ ਲੈਣ ਲੱਗ ਗਿਆ ਸੀਗਾ ਕਿ ਪਹਿਲੇ ਗੇਅਰ ਤੇ ਹੈਗਾ ਸੀ ਕੰਮ। ਫਿਰ ਉਸ ਤੋਂ ਬਾਅਦ ਬੜਾ ਫਾਇਦਾ ਵੀ ਨਹੀਂ ਹੁੰਦਾ, ਮੱਠਾ ਮੱਠਾ ਕੰਮ ਚੱਲਦਾ ਤੇ ਨਾਲੇ ਤੇਲ ਫੂਕਣ ਦਾ ਵੀ ਕੀ ਫਾਇਦਾ। ਤੇ ਇੱਕ ਗੱਲ ਹੱਥ ਨੇ ਰਾਤ ਅੱਖ 'ਚ ਮੱਛਰ ਜਿਹਾ ਪੈ ਗਿਆ ਤੇ ਰਾਤ ਸੁੱਜੀ ਰਹੀ ਤੇ ਹੁਣ ਵੀ ਅੱਖ ਬੰਦ ਹੀ ਹੋਈ ਜਾਂਦੀ ਤੇ ਉਹਦੇ ਨਾਲ ਜ਼ੁਕਾਮ ਵਾਲਾ ਕੰਮ ਫੇਰ ਅੱਜ ਵੱਧ ਗਿਆ। ਘੱਟ ਹਟਿਆ ਸੀਗਾ ਮਸਾਂ ਕਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਮਾਜੀ। ਤੇ ਬਾਕੀ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤਾਂ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਮਾਤਾ ਜੀ
ਕੱਪੜੇ ਧੋ ਕੇ ਗਿਆ ਭਾਈ।
ਚੁੱਲ੍ਹਾ ਚੌਂਕਾ ਇੱਧਰ ਜਾਣ ਜਮਾਂ ਰੈਡੀ ਹੈਗਾ,
ਤਿਆਰ ਆ ਬਸ ਰੋਟੀ ਖਾਣ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਬੇਟਾ, ਧੰਨਵਾਦ ਤੁਹਾਡੇ ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਫੇਸਬੁੱਕ ਤੇ ਦੇਖਦੇ ਹੋ, ਤੁਹਾਡਾ ਕੋਈ ਜ਼ੋਰ ਜ਼ਿਆਦਾ ਫੋਲੋ ਵੀ ਕਰ ਲਿਆ ਕਰੋ।
ਕਰ ਲਿਓ ਜੀ ਨਵੇਂ ਦੇਖਦਾ।
ਸੇਵਕ ਕਹਿੰਦਾ ਹੁੰਦਾ ਧੰਨਵਾਦ ਤੁਹਾਡੇ, ਬਾਏ ਤੁਹਾਨੂੰ ਸਾਰਿਆਂ ਨੂੰ ਭਾਈ। ਤੇ ਉਹ ਉੱਥੇ ਉਹ ਥੋੜੀਆਂ ਸੇਵੀਆਂ ਪਈਆਂ ਨੇਗੀਆਂ, ਸੇਵੀਆਂ ਖਾ ਲਾ।
8 ਵੱਜ ਗਏ ਨਾ, ਮੈਂ ਤਾਂ 7:45 ਦੀ ਲਈ ਫਿਰਦਾ ਸੀ। 2 ਮਿੰਟ ਰਹਿ ਗਏ ਬਈ 8 ਵੱਜਣ 'ਚ। ਹੈਂ ਬਸ
ਤੇ ਉਹ ਤਾਂ ਸੇਵੀਆਂ ਖਾ ਕੇ ਗਿਆ ਤੇਰਾ ਸੱਤੂ ਕੇ ਬਣਾਉਂਦੇ ਨੇ ਤੇਰਾ।
ਖਾ ਲੈਣਾ ਰੋਟੀ ਛੱਤੂ, ਰੋਟੀ ਮੈਂ ਇੱਥੋਂ ਲੈ ਜੂੰਗਾ ਉਹਦੀ।
ਉਹਦੀ ਤਾਂ ਲਈ ਬਸ ਮੈਂ ਲੱਗਦੀ ਆ।
ਠੀਕ ਹੈ,
4 ਵਜੇ ਆਊਗਾ।
ਚੰਗਾ ਮਾਤਾ ਸ਼੍ਰੀ, ਸਤਿ ਸ੍ਰੀ ਅਕਾਲ।
ਚੰਗਾ ਜਾ ਟਾਈਮ ਨਾਲ ਜਾ ਕੇ ਰੋਟੀ ਖਾ ਲੂਗਾ, ਨਾਲੇ ਤੇ ਤੂੰ ਫਿਰ ਤੂੰ ਮਸ਼ੀਨ ਚਲਾ ਲਈ।
ਬਸ ਖਵਾਉਣਾ ਮੈਂ ਰੋਟੀ ਜਾ ਕੇ ਉਹਨੂੰ।
ਠੰਡੇ ਡੁੱਬੇ ਦਾ।
ਠੀਕ ਹੈ ਜੀ, ਆ ਗਿਆ। ਠੀਕ ਹੈ। ਉਹ ਰੋਟੀ ਖਾ ਲਾ। ਵੈਸੇ ਉਹਨੂੰ ਕਿਹੜਾ ਸੁਣਨਾ ਟਰੈਕਟਰ ਤੇ, ਤਾਂ ਮੈਂ ਫਾਰਮੈਲਿਟੀ ਜੀ ਪੂਰੀ ਕਰੀ ਆ ਭਾਈ। ਖੇਤ ਪਿੰਡਾਂ ਵਾਲੇ ਖੇਤ ਆ ਕੇ ਆਵਾਜ਼ ਮਾਰਦੇ ਹੁੰਦੇ ਆ ਤੇ ਕਹਿੰਦੇ ਇਹ ਆਵਾਜ਼ ਮਾਰਨੀ ਜ਼ਰੂਰੀ ਵੀ ਹੁੰਦੀ ਆ ਤੇ ਕੰਮ ਕਰਨ ਵਾਲੇ ਦੀ ਇੱਜ਼ਤ ਜੀ ਹੋ ਜਾਂਦੀ ਆ ਤੇ ਕਿ ਬੰਦੇ ਨੂੰ ਹਟ ਕੇ ਆਉਣਾ ਕੰਮ ਤੋਂ ਸੌਖਾ ਹੋ ਜਾਂਦਾ। ਕਿਵੇਂ ਠੀਕ ਆ ਮਾਹੌਲ? ਠੀਕ ਚੱਲੀ ਜਾਂਦੀ ਆ? ਕਾਂਗਾ ਕਿਵੇਂ ਆ? ਮਾੜਾ ਜਿਹਾ ਹੋਰ ਚੌੜਾ ਹੋਇਆ। ਟਟੀਰੀ ਨਹੀਂ ਖੰਭ ਜੇ ਚੱਕਦੀ ਹੁੰਦੀ ਜਿਵੇਂ ਟਟੀਰੀ ਵਾਂਗੂ।
ਕਰਦਾ ਕਰ ਕੱਲੀ ਵੀਡੀਓ ਬਣਾਈ ਐ ਨਾ।
ਕਿਉਂ ਖੁਸ਼ ਆ?
ਆ ਵੀਡੀਓ ਦਾ ਮਾਰਾ ਮਾੜਾ ਇੱਕ ਅੱਧਾ ਗੇੜਾ ਲਾਊਗਾ, ਜਮੀ ਨਹੀਂ ਬਣਾਉਂਦਾ ਤੂੰ।
ਨਾਥਾ
ਕੱਲਾ ਕੱਲਾ ਮੁੰਡਾ ਤੰਗ ਹੋਈ ਜਾਂਦਾ ਉਹ।
ਸਹੀ ਗੱਲ ਆ ਯਾਰ, ਤੂੰ ਵੀਡੀਓ ਜਗ੍ਹਾ ਤੋਂ ਦੱਸੀ ਜਾਂਦਾ ਫਿਰ।
ਇੱਕ ਦੋ ਗੇੜੇ ਲਾਵੇ।
ਚੰਗਾ ਜਾ ਵਗ ਜਾ, ਲੱਸੀ ਪੀ ਲੈ ਉਹਦੇ ਕੋਲੇ। ਰੋਟੀ ਰਾਟੀ ਖਾ ਲਈ, ਭੁੱਖਾ ਨਾ ਫਿਰਦਾ ਰਹੀਂ।
ਆ ਚਲੀਏ।
ਹਾਂ ਵੀ ਨੌਜਵਾਨ
ਠੀਕ ਹੈ, ਠੀਕ ਹੈ। ਹੋਰ?
ਵਧੀਆ ਲੋਟ ਆ, ਘੈਂਟ ਆ, ਚੜ੍ਹਦੀ ਕਲਾ। ਹਾਂ 11:30 ਵਜੇ ਦਾ ਸਮਾਂ, ਹਾਰਨ ਮਾਰਤਾ ਉਹਨੇ, ਟਰਾਲੀ ਭਰੀ ਗਈ ਤੇ ਛੇਵੀਂ ਟਰਾਲੀ ਆ ਗਈ, ਮਤਲਬ ਲਾਉਣੀ ਆ ਛੇਵੀਂ ਟਰਾਲੀ ਹੁਣ। ਚੱਕੀ ਜਾਂਦੇ ਵਧੀਆ ਟਾਈਮ ਨਾਲ ਹੀ। ਚੱਲ ਲਿਆ। ਉਹ ਲੱਗ ਜਾ ਭਰਾਵਾ, ਕਾਹਨੂੰ ਗੁੱਸੇ ਹੁੰਨਾ ਗਾ। ਚੱਲ ਚੱਲ। ਆ ਬੈਠੀ ਆ ਉਹ ਟਟੀਰੀ ਜਿਹੜੀ ਕੱਲ ਆਪਾਂ ਰਾਤ ਦਿਖਾਈ ਸੀ ਬਲੌਗ 'ਚ। ਆਓ ਟਪਾ ਦੂੰਗਾ, ਟਪਾ ਦੂੰਗਾ। ਬੈਠੀ ਰਹੇ ਆਰਾਮ ਨਾਲ ਹੁਣ। ਜਦੋਂ ਆਹ ਸੀਨ ਬਣਦਾ ਨਾ, ਗਰਦ ਉੱਤੇ ਆਉਣ ਵਾਲਾ ਤੇ ਉੱਤਰੋਂ ਉਸਰੀ ਲੰਮੀ 2 ਕਿੱਲੇ ਹੁੰਦੀ ਆ, ਕਿ ਉਦੋਂ ਕੰਮ ਥੋੜਾ ਜਿਹਾ ਭੈੜਾ ਜਿਹਾ ਲੱਗਦਾ। ਤੇ ਵੈਸੇ ਦਾਸ ਤਾਂ ਘੁੰਡ ਕੱਢ ਕੇ ਬੈਠ ਜਾਂਦੇ ਆ, ਤੇ ਆ ਪਤਲੇ ਪਰਨਿਆਂ ਦਾ ਆਹ ਫਾਇਦਾ ਗਾ।
ਕਿ ਬਿਜਲੀ ਦਿਖੀ ਜਾਂਦਾ, ਚੱਲ ਹਾਂ ਸਰ ਜਾਂਦਾ ਔਖਾ ਸੌਖਾ। ਤੇ ਕੰਮ ਰਹਿ ਗਿਆ ਆਪਣੇ ਕੋਲੇ 4 ਕਿੱਲਿਆਂ ਦਾ। ਅੱਜ ਹੱਥ ਨੂੰ ਆਪਣੀ ਤੂੜੀ ਨਿਬੜ ਜੂ ਤੇ ਨਿਆਈ ਵਾਲੀ ਛੱਤੂ ਦੀ ਤੇ ਆਪਣੀ ਹਜੇ ਤੂੜੀ ਉਹ ਰਹਿੰਦੀ ਐ, ਨਹੀਂ ਪਤਾ ਉਹ ਕੰਮ ਪੈਂਡਿੰਗ ਹੋ ਜੇ। ਤੇ ਗੱਗੂ ਗੇੜਿਆਂ ਤੇ ਆ, ਕੱਲ ਪਰਸੋਂ ਦਾ ਇਸੇ ਕੰਮ ਤੇ ਮੜਾ ਰੱਖਿਆ। ਤੇ ਸਕਰੀਨ ਦੇ ਜਮਾਂ ਬਿਲਕੁਲ ਵਿਚਾਲੇ ਜਾਂਦਾ ਹੋਇਆ ਗੱਗੂ ਦਾ ਆਸ਼ਾ ਝੋਟਾ। ਤੇ ਫਿਲਹਾਲ ਹੁਕਮ ਹੋਇਆ ਡੀਜ਼ਲ ਦਾ, ਡੀਜ਼ਲ ਵਾਲਾ ਢੋਲ ਖਾਲੀ ਆ ਤੇ ਅੱਜ ਪੰਪ ਤੋਂ ਭਰਾ ਦੇਵਾਂਗੇ। ਦੋ ਕੁ ਢੋਲੀਆਂ ਆਈਆਂ, ਕੱਲ ਨੂੰ ਫਿਰ ਇਹਨਾਂ ਨੇ ਉੱਥੇ ਚਲੇ ਜਾਣਾ ਤੇ ਉੱਧਰਲਾ ਹਿਸਾਬ ਉੱਧਰ ਕਰਨਗੇ ਪ੍ਰਾਹੁਣਾ ਸਾਹਿਬ ਨਾਲ ਡੀਜ਼ਲ ਦਾ। ਹਾਂ, ਇੱਕ ਮੰਗ ਹੋਈ ਆ ਚੋਬਰ ਵੱਲੋਂ ਠੰਡੇ ਦੀ, ਤੇ ਖੈਰ ਉਹ ਤਾਂ ਚੱਲਦੀ ਰਹਿੰਦਾ ਖੇਤਾਂ 'ਚ। ਹੁਣ ਕਈ ਬਈ ਕਹਿਣਗੇ ਕਿ ਬਈ ਗਰਦੇ ਨਾਲ ਕੋਈ ਮੇਲ ਨਹੀਂ ਬਈ, ਸਾਰਾ ਵਿੱਚ ਹੀ ਚੱਲੀ ਜਾਂਦਾ, ਵਿੱਚ ਹੀ ਗੁੜ ਖਾ ਲਈਦਾ ਤੇ ਵਿੱਚ ਹੀ ਚਾਹ ਤੇ ਵਿੱਚ ਹੀ ਚਟਣੀਆਂ, ਵਿੱਚ ਹੀ ਰੋਟੀਆਂ, ਦਹੀਂਆਂ ਲੱਪੇ, ਸਾਰਾ ਕੁਛ ਮਿਕਸ ਹੋ ਜਾਂਦਾ ਅੰਦਰ ਜਾ ਕੇ ਤੇ ਕੁਛ ਨਹੀਂ ਹੁੰਦਾ। ਖੈਰ ਲੋਟ ਆ ਮਾਹੌਲ। ਸਮਾਂ ਹੋਇਆ 3 ਕੁ ਵਜੇ ਦਾ ਤੇ ਅੱਜ ਦਿਨ ਨਿਖਰਿਆ ਹੋਇਆ ਪੂਰਾ ਤੇ ਕੋਈ ਬੱਦਲ ਬੋਲਾ ਨਹੀਂ ਦਿਖਦਾ ਸੀ ਅੱਜ। ਇੱਕ ਹਲਕਾ ਜਿਹਾ ਬੱਦਲ ਦਿਖਿਆ ਇੱਧਰ ਸਾਹਮਣੇ ਲਹਿਦਾ ਜਿਹਾ ਖੜਾ, ਜਿਵੇਂ ਦੂਜਿਆਂ ਨਾਲੋਂ ਰੁੱਸ ਕੇ ਅੱਡ ਟਲਿਆ ਹੋਵੇ। ਤੇ ਆਪਣਾ ਉਹੀ ਡੇਕ ਵਾਲਾ ਮੰਜਾ ਤੇ ਇੱਥੇ ਘੁੰਮਦਾ ਫਿਰਦਾ, ਜਿਹਨੂੰ ਜਿੱਥੇ ਜੇ ਲੋੜ ਹੁੰਦੀ ਆ ਉੱਥੇ ਕਿੱਲਾ ਕਾ ਇੱਧਰ ਕਦੇ ਕਿੱਲਾ ਕਾ ਇੱਧਰ ਢੂਈ ਸਿੱਧੀ ਕਰ ਲੈਂਦਾ ਗਾ। ਤੇ ਬੰਬੂ ਘਾਟ ਸਵੇਰੇ ਦਾ ਉਹ ਟਾਹਲੀ ਲਵੇ ਉੱਥੇ ਹੀ ਖੜਾ ਗਾ। ਛੇ ਬਈ ਤੇ ਡੀਜ਼ਲ ਡੱਬਾ ਲੈ ਕੇ ਖੇਤ ਵਾਪਸ ਆ ਗਏ ਤੇ ਉੱਥੇ ਬਲੌਗ ਨਹੀਂ ਬਣਾਇਆ। ਜਦੋਂ ਮੈਂ ਪੰਪ ਤੇ ਦੁਕਾਨ ਤੇ ਜਾ ਕੇ ਜੇਬ 'ਚ ਮਾਰਿਆ ਹੱਥ ਕੈਮਰਾਮੈਨ ਨੇ ਫੋਕਸ ਕਰਨ ਵਾਸਤੇ, ਤੇ ਭਾਈ ਫੋਨ ਮੈਂ ਗੱਲ ਕਰਦਾ ਕਰਦਾ ਘਰੇ ਹੀ ਰੱਖ ਗਿਆ ਸੀ ਤੇ ਕੈਮਰਾਮੈਨ ਫੋਕਸ ਫਿਰ ਕਿੱਥੇ ਕਰੇ। ਤੇ ਬੰਨ ਕੇ ਢੋਲੀਆਂ ਲੈ ਆਏ ਤੇ ਨਾਲ ਚੋਬਰ ਦੀ ਡਿਮਾਂਡ ਤੇ ਡਿਊ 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 ਵਿਦ ਖੱਟਾ ਮਿੱਠਾ ਨਮਕੀਨ ਤੇ ਕੁਛ ਖਾਣ ਪੀਣ ਦੀਆਂ ਚੀਜ਼ਾਂ ਟਰੈਕਟਰ 'ਚ ਰੱਖ ਲੈਂਦੇ ਹੁੰਦੇ ਆ, ਕੋਈ ਬਿਸਕੁਟ ਟੇਸਟੀ ਗਿਰੀ ਵਗੈਰਾ, ਕਿ ਹਨੇਰੇ ਸਵੇਰੇ ਕਈ ਵਾਰੀ ਭੁੱਖ ਲੱਗਦੀ ਆ, ਰੋਟੀ ਕਦੇ ਲੇਟ ਫੇਟ ਹੋ ਜਾਂਦੀ ਆ ਤਾਂ ਕਰਕੇ। ਤੇ ਬਾਕੀ ਹਲਦੀ ਹੋਈ ਟਾਹਣੀ ਤੋਂ ਹਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਕੱਲ ਦੀ ਬਸ ਹਵਾ ਐਂ ਚੱਲੀ ਜਾਂਦੀ ਆ, ਪਤਾ ਹੀ ਨਹੀਂ ਕਦੋਂ ਕਿੱਧਰ ਨੂੰ ਹੋ ਜੇ। ਤੇ ਜੇ ਇੱਧਰ ਨੂੰ ਜਾਂਦੇ ਗੇੜੇ ਐਂ ਟਰੈਕਟਰ ਦੇ ਉੱਤੇ ਆਉਂਦੀ ਆ ਤਾਂ ਐਂ ਨਹੀਂ ਪਤਾ ਇੱਧਰ ਨੂੰ ਆਉਂਦੇ ਹੋਏ ਫੇਰ ਇੱਧਰ ਨੂੰ ਅੱਗੇ ਟਰੈਕਟਰ ਦੇ ਉੱਤੇ ਹੀ ਆਈ ਜਾਵੇ ਕਰਦਾ। ਤਾਂ ਕੰਮ ਵੈਸੇ ਠੀਕ ਆ, ਅੱਜ ਥੋੜਾ ਜਿਹਾ ਗਰਮੈਸ਼ ਚ ਆ ਕੰਮ।
ਬਸ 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 ਬਸ, ਗੁੱਸਾ ਕਾਹਤੋਂ ਕਰਦੇ ਹੋ? ਠੰਡਾ ਪੀ ਲਓ ਗਾਇਜ਼, ਮਾਊਂਟੇਨ ਡਿਊ, ਡਰ ਕੇ ਅੱਗੇ ਜੀਤ ਹੈ। ਕਿੱਧਰ ਆ ਮੂੰਹ ਤੇਰਾ? ਇੱਧਰ ਆ। ਤੇ ਵਿੱਚ ਹਲਕਾ ਜਿਹਾ ਨਮਕ ਪਾ ਲਿਆ ਮੈਂ ਗਲਾਸ 'ਚ, ਨਮਕ ਪਾ ਕੇ ਪੀਣਾ ਹੁੰਦਾ, ਬਾਹਰ ਵੀ ਨਾ ਜੇ ਗਲਾਸ ਕਿਤੇ। ਤੇ ਇਹ ਨੂਣ ਆਹ ਲਿਫਾਫੇ 'ਚ ਲਿਆਂਦਾ ਸੀ ਜਿਹੜਾ ਮੈਂ, ਇਹ ਲਿਆਂਦਾ ਸੀ ਅਸੀਂ ਭਗਤੇ ਭਾਈ ਤੋਂ, ਰਾਜੂ ਭੋਡੀਪੁਰ ਕੋਲ ਗਏ ਸੀਗੇ ਜਦੋਂ, ਤੇ ਉਹਨੇ ਦਬਾਇਆ ਸੀ ਬਾਈ ਨੇ ਕਿ ਤੁਸੀਂ ਕਹਿੰਦਾ ਇਹ ਦੇਖੋ ਨਮਕ ਲਿਜਾ ਕੇ ਦੇਖੋ, ਬਹੁਤ ਵਧੀਆ ਹੈਗਾ, ਕਹਿੰਦਾ ਬਾਹਰਲੇ ਦੇਸਾਂ ਤੇ ਬਾਹਰਲੇ ਦੇਸਾਂ 'ਚ ਵੀ ਜਾਂਦਾ ਕਹਿੰਦੇ ਇੱਥੋਂ। ਤੇ ਅਸੀਂ ਲੈ ਆਏ ਸੀ ਭਾਈ ਰਾਜੂ ਵੀਰ ਨਮਕ, ਬਾਕੀ ਟੇਸਟੀ ਹੈਗਾ। ਤੇ ਮੈਂ ਹਲਕਾ ਜਿਹਾ ਨਮਕ ਪਾ ਲੈਂਦਾ ਹੁੰਦਾ ਇਹਦੇ 'ਚ, ਮੈਨੂੰ ਆਪਦੇ ਟੇਸਟ ਦੇ ਹਿਸਾਬ ਨਾਲ ਵਧੀਆ ਲੱਗਦਾ। ਚੀਅਰਸ। ਤੇ ਹੱਸਦੇ ਵਸਦੇ ਰਹੋ, ਖਾਓ ਪੀਓ, ਨਜ਼ਾਰੇ ਲਓ, ਹੋਰ ਦੁਨੀਆ ਤੋਂ ਕੀ ਲੈ ਜਾਣਾਗਾ। ਤੇ ਵੈਸੇ ਤਾਂ ਆਪਾਂ gym ਟ੍ਰੇਨਰ ਦੀ ਨੌਕਰੀ ਕਰਦੇ ਹਾਂ, ਪਰ ਆਪਾਂ ਕਦੇ ਐਂ ਪਰਹੇਜ਼ ਨਹੀਂ ਕਰਿਆ ਵੀ ਅਸੀਂ ਭਾਈ ਮਿੱਠਾ ਨਹੀਂ ਖਾਣਾ, ਅਸੀਂ ਖੱਟਾ ਨਹੀਂ ਖਾਣਾ, ਅਸੀਂ ਸੌਸ ਨਹੀਂ ਖਾਣੀ, ਅਸੀਂ ਪਕੌੜੇ ਨਹੀਂ ਖਾਣੇ, ਤਲਿਆ ਨਹੀਂ ਖਾਣਾ, ਬਈ ਆਪਦਾ ਸਾਰਾ ਕੁਛ ਪਾਰ ਆ। ਤੇ ਜੇ ਕੋਈ ਵਿਹਲਾ ਬੰਦਾ ਘੁੰਮਣ ਵਾਲੀ ਕੁਰਸੀ 'ਤੇ ਬਹਿ ਕੇ ਕੋਈ ਕੰਮ ਕਰਦਾ, ਉਹੋ ਜਿਹੇ ਬੰਦੇ ਨੂੰ ਪਰਹੇਜ਼ ਰੱਖਣ ਦੀ ਲੋੜ ਹੁੰਦੀ ਆ। ਤੇ ਆਪਣਾ ਤਾਂ 24 ਘੰਟੇ ਬਸ ਖੂਨ ਦਾ ਸਰਕਲ ਚੱਲੀ ਜਾਂਦਾ ਤੇ ਫੈਟ ਵਾਲੇ ਕੀਟਾਣੂ ਆਪਣੇ 'ਚ ਵੱਧਦੇ ਕਦੇ ਨਜ਼ਰ ਆਏ ਹੀ ਨਹੀਂ ਗੇ। ਤੇ ਬਸ ਆਪਦਾ ਮੇਨਟੇਨ ਜਿਹਾ ਰੱਖਦੇ ਹੈਗੇ weight, ਬਸ ਲੋਟ ਆ ਕੰਮ। ਤੇ ਹੁਣ 78 80 ਦੇ ਵਿੱਚ ਵਿੱਚ ਰਹੂਗਾ ਗਰਮੀਆਂ ਗਰਮੀਆਂ, ਸਰਦੀ 'ਚ 85 ਦੇ ਲਵੇ ਵਗ ਜਾਂਦਾ। ਡੂਢ ਗਲਾਸ ਠੋਕਿਆ ਕਰਾਰਾ ਜਿਹਾ ਕਰਕੇ, ਤੇ ਹੁਣ ਉਹ ਚੋਬਰ ਨੂੰ ਦੌਂ ਦਵਾ ਦੇਣੇ, ਨਾਲੇ ਠੰਡਾ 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 ਪੀ ਲੂਗਾ ਉਹ। ਰੋਕ ਲਾ, ਉਹ ਰੋਕ ਲਾ, ਨਾ ਗੁੱਸਾ ਨਾ ਕਰ, ਰੋਕ ਲਾ। ਠੰਡਾ ਪੀ ਲਾ, ਤੱਤਾ ਹੋਈ ਨਹੀਂ। ਰੋਕ ਲਾ, ਰੋਕ ਲਾ। ਲੈ ਪਤਾ ਲੱਗ ਗਿਆ ਆਪਣੇ ਟਰੈਕਟਰ ਦੇ ਬ੍ਰੇਕ ਲੱਗਦੇ ਆ। ਠੰਡਾ ਪੀ ਲਾ, ਮੈਂ ਪਾਉਣਾ ਟਰਾਲੀ। ਹੋਰ ਟੇਢਾ ਵਿੰਗਾ ਜਿਹਾ ਬਾਹਲਾ ਹੋਣਾ ਨਾਲ ਟਰੈਕਟਰ ਦੇ ਓਏ।
ਕਾਲੇ ਵਾਂਗੂ, ਗੰਨੇ ਵਾਂਗੂ।
ਹੋਰ ਪੀਲਾ ਸਾਰਾ ਕੁਝ ਤੇਰੀ ਆ, ਖਾ ਲੈ ਖੱਟਾ ਮਿੱਠਾ ਭੁੱਜ ਗਏ ਰੇ ਵਗੈਰੇ। ਟੀਪ ਲੈ ਚੱਲ, ਲਿਆਂਦੀ ਨੀ ਚੰਗਾ ਕਾਟੀ ਦੇ ਭਾਂਡੇ ਪਾ ਦੇ ਸਾਰੇ। ਆਇਆ ਲੈ ਜਾ। 6:50 ਦਾ ਸਮਾਂ ਹੋ ਗਿਆ ਤੇ ਸੂਰਜ ਸਾਹਿਬ ਹੋਰੇ ਟਾਟਾ ਬਾਏ ਬਾਏ ਕਰ ਚੱਲੇ ਨੇਗੇ। ਤੇ ਇੱਧਰ ਆਪਣੀ ਟਰਾਲੀ ਇਸ ਤੋਂ ਬਾਅਦ ਇੱਕ ਹੋਰ ਹੈਗੀ, ਮਤਲਬ 7:30 7:45 ਦਾ ਟਾਈਮ ਹੋਈ ਜਾਊਗਾ ਜੇ ਟਰਾਲੀ ਟਾਈਮ ਨਾਲ ਆ ਗਈ ਤਾਂ। ਵੈਸੇ ਗੱਗੂ ਟਾਈਮ ਨਾਲ ਹੀ ਮੋੜ ਲਿਆਉਂਦਾ ਟਰਾਲੀ ਭਰਦੇ ਭਰਦੇ। ਤੇ ਆ ਸਾਹਮਣੇ ਸਕਰੀਨ ਦੇ ਐਨ ਜਮਾਂ ਵਿਚਾਲੇ ਪਏ ਕਣਕ ਦੇ ਗੱਟੇ, ਤੇ ਜਿਹੜੇ ਕਿ 12 13 ਹੋਣਗੇ, ਵੱਧ ਹੋਣਗੇ, ਕੋਈ ਛੱਤੂ ਦੇ ਹੋਣਗੇ ਦੋ ਚਾਰ। ਤੇ ਛੱਤੂ ਨੌਜਵਾਨ ਕਹਿੰਦਾ ਚੱਕ ਕੇ ਆਪਦੇ ਲਈ ਜਾਂਦੇ ਆ ਤੇ ਐਵੇਂ ਰਾਤ ਨੂੰ ਕਿਤੇ ਕੋਈ ਹੋਰ ਗਾਸ ਕੇ ਲੈ ਜੇ। ਤੇ ਉਹ ਹੁਣ ਆਉਂਦਾ ਗਾ ਘਰੋਂ ਟਰੈਕਟਰ ਲੈ ਕੇ, ਤੇ ਆਪਾਂ ਉਹਨੇ ਡੁੱਬਦੇ ਹੋਏ ਸੂਰਜ ਦਾ ਆਨੰਦ ਮਾਣਦੇ ਆ। ਸ਼ਾਮਾਂ ਪਈਆਂ ਤੇਰੇ ਬਿਨਾਂ। 7:07 ਦਾ ਸਮਾਂ ਹੋ ਗਿਆ, ਟਰਾਲੀ ਭਰੀ ਖੜੀ ਆ ਤੇ ਗੱਗੂ ਨੌਜਵਾਨ ਹਲੇ ਤੇ ਪਹੁੰਚਿਆ ਨਹੀਂ। ਤੇ ਛੱਤੂ ਕਹਿੰਦਾ ਮੈਂ ਤੁਰਦਾ, ਤੇ ਆਪਾਂ ਆਪਣਾ ਮਾਲ ਇੱਕ ਥਾਂ ਇਕੱਠਾ ਕਰੀ ਜਾਂਦੇ ਆ। ਤੇ ਚੈੱਕ ਕਰੋ ਰਿਪੋਰਟ ਫਿਰ, ਤੇ ਜਮਾਂ ਓਕੇ ਰਿਪੋਰਟ ਆ। ਤੇ ਜਿਹੇ ਜੀ ਕੰਬਾਈਨ ਨੇ ਕੱਢੀ ਹੁੰਦੀ ਆ ਉਹੀ ਜੀ ਗੱਲਬਾਤ ਆ। ਬਾਣੀਆਂ ਵਾਂਗੂ ਡੂੰਘਾ ਹੱਥ ਮਾਰ ਕੇ ਲਿਆਉਣ ਦੇ ਮਾੜਾ ਜਿਹਾ। ਭੱਜਾ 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 ਦਵਾਲਣਾ, ਐਡੀ ਛੇਤੀ ਤੇਰੇ ਗੋਡੇ ਵੀ ਦੁਖਣ ਲੱਗ ਗਏ। ਇਹ ਗੱਭਰੂਆਂ ਦਾ ਆਏਂ ਕੀ ਹੁੰਦਾ, ਇਹਦਾ ਤਕੜੇ ਹੁੰਦੇ ਆ ਗੋਡੇ। ਆ ਗਰੀਸ ਕਰਨ ਨਾਲ ਗਰੀਸ ਮਾਰ ਦਿਆਂਗੇ ਮਾੜੀ ਜਿਹੀ ਗੋਡਿਆਂ 'ਚ। ਦੀਂਦੇ ਦੀਂਦੇ ਮਾਲ ਇਕੱਠਾ ਕਰ ਲਿਆ। ਤੇ ਛੱਤੂ ਦਾ ਤਾਂ ਆਪਾਂ ਨੂੰ ਪਤਾ ਹੀ ਸੀਗਾ, ਹਨੇਰਾ ਕਰਕੇ ਆਊਗਾ। ਨੌਜਵਾਨ ਪਹਿਲਾਂ ਸ਼ੈਲਰਾਂ 'ਚ ਫਿਰਦਾ ਸੀਗਾ ਉਧਰ ਕਣਕਾਂ ਤਲਾਉਂਦਾ।
ਆ ਗਿਆ ਓਏ, ਵੇਲੇ ਸਿਰ ਆ ਗਿਆ।
ਵਿਚਾਲੇ ਰੱਖਾਂ ਓਏ?
ਵਿਚਾਲੇ ਸਿੱਟ ਦੇ ਵਿਚਾਲੇ।
ਇਹ ਤਾਂ ਡੁੱਲਦੀ ਨਾ।
ਚੱਲ ਬਈ, ਓਕੇ ਦੀ ਰਿਪੋਰਟ ਹੈ।
ਹਾਂ ਬਸ ਉਹ ਬਾਕੀ ਜਿਹੜਾ ਮਾਲ ਬਚਿਆ ਉਹ ਚੱਕ ਲਿਆਉਣਗੇ ਸੱਜਣ। ਤੇ ਧੰਨਵਾਦ ਭਾਈ, ਛੱਤੂ ਵੇਲੇ ਕੁ ਵੇਲੇ ਆ ਗਿਆ। ਵਾਹ ਵਾਹ, ਲਾ ਵੀਰ ਜੀ। ਤੇ ਲੱਦ ਲਏ ਗੱਟੇ, ਰੇਹੜੀ ਆਪਣੀ ਭਰ ਲਈ ਆ। ਤੇ ਹਾਂ, ਸਵਾ ਡੂਢ ਕਨਾਲ, ਸਵਾ ਕਨਾਲ ਹੋਊਗਾ ਨਾ?
ਹਾਂ ਬਸ ਕਨਾਲ
1.25 ਕਨਾਲ ਦਾ ਥਾਂ ਬਚਿਆ ਗਾ। ਟਰਾਲੀ ਦੁਬਾਰੇ ਮੰਗਵਾਈ ਆ, ਭਰ ਕੇ ਖੜਾਤੀ ਆ। ਤੇ 7:45 ਵਜੇ ਦਾ ਵੇਲਾ ਹੋ ਗਿਆ। ਤੇ ਫਿਲਹਾਲ ਸੋਹਣਾ ਰਿਹਾ ਅੱਜ ਦਾ ਦਿਨ, ਹੈ ਨਾ?
ਵਧੀਆ।
ਪਰਮਾਤਮਾ ਦੀ ਕਿਰਪਾ ਨਾਲ। ਤੇ ਇੱਥੇ ਆਪਣਾ ਕੰਮ ਨਿਬੜ ਗਿਆ, ਨਹੀਂ ਵਾਲੀ ਤੂੜੀ ਰਹਿ ਗਈ। ਤੇ ਇਹਨਾਂ ਨੇ ਤੜਕੇ ਜਾਣਾ ਉਧਰ ਨੂੰ ਪ੍ਰਾਹੁਣਾ ਸਾਹਿਬ ਕੋਲੇ, ਤੇ ਉਹ ਆਪਣੀ ਪੇਂਡਿੰਗ ਆ ਤੂੜੀ ਵਾਲੇ, ਪੂਛ ਜੀ ਲੌਂਕਦੀ ਹਲੇ ਰਹਿ ਗਈ ਆ। ਤੇ ਬਾਕੀ ਭਾਈ ਤੁਸੀਂ ਦੱਸਿਓ ਸਾਰੇ ਕੰਮਕਾਰ ਤੁਸੀਂ ਕਿੰਨਾ ਕੁ ਨਿਬੇੜ ਲਿਆ, ਕਿੰਨਾ ਕੁ ਰਹਿ ਗਿਆ ਹਾੜੀ ਦਾ, ਵਾਢੀ ਦਾ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਅੱਜ ਦੇ ਦਿਨ ਦਾ ਕਾਰੋਬਾਰ ਆਪਣਾ ਇੰਨਾ ਕੁ ਸੀ ਤੇ ਕੱਲ੍ਹ ਨੂੰ ਨਵੇਂ ਪ੍ਰੋਗਰਾਮ ਦੇ ਨਾਲ ਮਿਲਦੇ ਹਾਂ। ਤੇ ਜੁੜੇ ਰਹੋ channel ਦੇ ਨਾਲ, subscribe ਕਰ ਲਿਓ, ਨਵੇਂ ਆਏ ਤਾਂ ਫੋਲੋ ਕਰ ਲਿਓ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।